ਮਿਲੀ ਕਿ ਇੱਕ ਗੱਡੀ ਆ ਰਹੀ ਹੈ ਅਮਿਕਸਰ ਸਾਈਡ ਤੋਂ ਬਠਿੰਡਾ ਐਂਟਰੀ ਹੋ ਰਹੀ ਹੈ ਤੇ ਜੇ ਉਸ ਗੱਡੀ ਨੂੰ ਰੋਕੇ ਚੈਕਿੰਗ ਕੀਤੀ ਜਾਵੇ ਤਾਂ ਉਸ ਵਿੱਚੋਂ ਨਸ਼ੀਲਾ ਪਦਾਰਥ ਬਰਾਮਦ ਚੰਗਾ ਤੇ ਨਈਆਲਾ ਥਾਣੇ ਦੀ ਟੀਮ ਸਿਆਈਏ 2 ਦੀ ਟੀਮ ਨੇ ਨਾਕਾਬੰਦੀ ਕਰਕੇ ਉੱਥੇ ਜਿੱਦਾ ਟੋਲ ਪਲਾਜ਼ਾ ਦੇ ਕੋਲ ਜਦੋਂ ਇੱਕ ਗੱਡੀ ਆ ਰਹੀ ਸੀ Honda Amaze white ਗੱਡੀ ਨੰਬਰੀ PB03BP3598 ਇਹਨੂੰ ਜਦੋਂ ਰੋਕ ਕੇ ਉੱਥੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚੋਂ ਸਾਨੂੰ 1.5 ਕਿਲੋ ਚਿੱਟਾ ਬਰਾਮਦ ਹੋਇਆ ਜੋ ਇਕਮਰਸ਼ਲ ਰਿਕਵਰੀ ਹੈ ਉਸ ਟਾਈਮ ਇਸ ਗੱਡੀ ਦੇ ਵਿੱਚ ਦੋ ਵਿਅਕਤੀ ਸਵਾਰ ਸੀਗੇ ਮਨਪ੍ਰੀਤ ਸਿੰਘ ਉਰਫ ਮਾਣਾ ਤੇ ਸੰਦੀਪ ਸਿੰਘ ਉਰਫ ਦੀਪੂ ਤੇ ਇਹਦੇ ਚੱਲਦੇ ਹੀ ਥਾਣਾ ਨਈਂਆਵਾਲਾ ਦੇ ਵਿੱਚ ਐਫ ਆਈ ਆਰ ਨੰਬਰ 284 ਅੰਡਰ ਸੈਕਸ਼ਨ uh, 21 ਸਬਸੈਕਸ਼ਨ 3 ਐਨ ਡੀ ਪੀ ਐਸ ਐਕਟ ਦਾਜ ਕਰ ਦਿੱਤਾ ਗਿਆ ਤਾਂ ਇਹ ਜਿਹੜੀ ਰਿਕਵਰੀ ਸੀ ਸਾਡੇ ਡੀ ਐਸ ਪੀ ਜਿਹੜੇ ਪੁੱਛੋ ਹੈਗੇ ਪਿੱਪਲ ਜੀ ਨਾਲ ਵੀ ਹਾਜ਼ਰੀ ਦੇ ਵਿੱਚ ਹੋਈ ਮੈਡਮ ਕਿੰਨੇ ਟਾਈਮ ਤੋਂ ਕਰ ਰਹੇ ਸੀ ਇਹ ਕੀ ਕਾਰਨ ਹੈ ਇਹਨਾਂ ਵਿੱਚ ਜਿਹੜਾ ਮੇਨ ਅਕਿਊਜ਼ ਹੈ ਮਨਪ੍ਰੀਤ ਮਾਣਾ ਇਹਦੇ ਤੇ ਆਲਰੇਡੀ 5 ਐਫਆਈਆਰ ਰਜਿਸਟਰਡ ਹੋ ਚੁਕੀਆਂ ਚੋਦੇ ਵਿੱਚੋਂ 3 ਐਨਡੀ ਦੀਆਂ ਤੇ 2 ਆਈਪੀਸੀ ਦੀਆਂ ਤੇ ਕਾਫੀ ਇਨਸਾਨਾਂ ਤੋਂ ਇਸ ਮਤਲਬ ਤਸ਼ਕਰੀ ਦੇ ਵਿੱਚ ਸ਼ਾਮਿਲ ਰਿਮੈਂਬਰ ਜਿਹੜੀ ਬੰਬਾਇਰ ਕਰਾ ਰਹੇ ਇਹਨਾਂ ਦੀ ਖੁੱਦ ਹੀ ਨਹੀਂ ਕਿਸੇ ਹੋਣ ਇਹਦੇ ਵਿੱਚ ਜਿਹੜਾ ਦੂਜਾ ਕੋ ਅਕਿਊਜ਼ ਹੈ ਦਾ ਸੰਦੀਪ ਸਿੰਘ ਜਿਹੜਾ ਡਰਾਈਵ ਕਰ ਰਿਹਾ ਸੀ ਇਹ ਉਹਦੀ ਗੱਟੀ ਹੈ ਇਹ ਜਿਹੜਾ ਮਨਪ੍ਰੀਤ ਮਾਣਾ ਜੀ ਇਹ ਹੈਗੇ ਹਾਜ਼ਿਰ ਰਤਨ ਦਾ ਵੈਸੇ ਬੇਸਿਕਲੀ ਕੋਟਪਾਰਾ ਦਾ ਹੈ ਪਰ ਇਸਟੇਨ ਪ੍ਰੈਸੈਂਟਲੀ ਹੀ ਇਸ ਇਸ ਹਾਈਰਤਨ ਤੇ ਜਿਹੜਾ ਜਿਹੜਾ ਸੰਦੀਪ ਸਿੰਘ ਉਸਦੀਪੂ ਆ ਇਹ ਮਤਾਨੀ ਰੋਲ ਮੈਡਮ ਇਹ ਖੁਦ ਵੀ ਕਰਦੇ ਆ ਨਸ਼ਾ ਜੀ ਜਿਹੜਾ ਸੰਦੀਪ ਹੈ ਉਹ ਡਿਕਟਰ ਜੀ ਮਨਪ੍ਰੀਤ ਉਸ ਮਾਣਾ ਹੈ ਉਹਦੇ ਤੇ ਜੀ ਪੰਜ ਮੁਕਦੇ ਨੇ ਦੋ ਆਈਪੀਸੀ ਦੇ ਤੇ ਨੰਦੀ ਦੇ ਤੇ ਜਿਹੜਾ ਸੰਦੀਪ ਉਸਦੀਪੂ ਹੈ ਉਹਦੇ ਤੇ ਫਸਟ ਐਫਆਈਆ ਮੈਡਮ ਬੇਸਿਕ ਕਾਉਂਟੀ ਕਰਦੇ ਜਿਹੜਾ ਮਨਪ੍ਰੀਤ ਮਾਣਾ ਇਹ ਤਾਂ ਅਨਇੰਪਲੋਇਡ ਹੈ ਤੇ ਜਿਹੜਾ ਸੰਦੀਪ ਹੈ ਇੱਕ ਟੈਕਸੀ ਡਰਾਈਵਰ ਜੀ ਅਮਰਸਰ ਸਾਈਡ ਤੋਂ ਲੈ ਕੇ ਆ ਰਹੇ ਸੀ ਇਹਨਾਂ ਕੁਝ ਜਿਹੜੇ ਪਤਾ ਤਾਂ ਹਾਲੇ ਤਾਂ ਲੋਕਲ ਸਪਲਾਈ ਦਾ ਹੀ ਹੈ ਬਾਕੀ ਉਹਨਾਂ ਦਾ ਰਿਮਾਈਂਡ ਡਿਮਾਂਡ ਤੇ ਪਤਾ ਲੱਗੇਗਾ ਜਦੋਂ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਜਿਹੜਾ ਮੋਡਮ ਮੰਡੀ ਤੋਂ ਅੱਜ ਜਾ ਕੇ ਆਏ ਹਾਂ ਤਾਂ ਇੱਕ ਪਿੰਡ ਦਾ ਇਹ ਰਿਪੋਰਟ ਜਿਹੜਾ ਮੋਰਤਾ ਲੱਭਾ ਫਿਰ ਉੱਥੇ ਪਿੰਡ ਵਾਸੀਆਂ ਨੇ ਜਿਹੜਾ ਲੈ ਕੇ ਵੀ ਲਗਾ ਤਾਂ ਕੁਝ ਕੁਝ ਮਿਲੇ ਆਜ ਅਸੀ ਜੀ ਅਸਿਸਟ ਮੈਨੋਗੈਸਿਸਪੀ ਮੈਮ ਵੀ ਨਾਲ ਸੀਗੇ ਐਸਪੀ ਸਿਟੀ ਤੇ ਬਾਕੀ ਸਾਰੀ ਸਾਡੇ 6 ਐਸਐਚਓਜ਼ ਦੀ ਟੀਮ ਉੱਥੇ ਵੀ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ मैं दसूंगी दसना चाहूंगी कि जदों तो इन्होंने लिखिया उस तो पहला भी साढे रूटीन से कोऑर्डिनेट सर्च ऑपरेशंस चल रहे सीगे बट आफ्टर दिस इंसिडेंट असी मोर इंटेंसिफाई कर ती उठे सर्च ते इस इंसिडेंट तो बाद 6 मुकदमे दर्ज किये गए हैं आज भी उसे रिकवरी हुई है ते असी एफआईआर लॉन्च करा ओ जिए आफ्टर ਦੇਖੋ ਇਟ ਇਜ਼ ਮੈਨ ਨਹੀਂ ਕਹ ਸਕਦੀ ਉਥੇ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਬਟ ਉਥੇ ਕੋਈ ਇਹੀ ਹੈ ਕਿ ਉਥੇ ਤਿੰਨ ਚਾਰ ਜਿਹੜੇ ਹੁੰਦੇ ਆ ਨੋਨ ਪੈਡਲਰਸ ਉਹ ਉਹਨਾਂ ਨੂੰ ਉਹਨਾਂ ਦੇ ਐਫ ਆਈ ਆਰ ਵੀ ਬਹੁਤ ਹੈ ਔਰ ਜਿੱਦਾਂ ਹੀ ਉਹ ਬੇਲ ਤੇ ਆਂਦੇ ਆ ਉਹ ਦੁਬਾਰਾ ਉਹੀ ਕੰਮ ਸ਼ੁਰੂ ਕਰ ਦਿੰਦੇ ਨੇ ਤੋਂ ਰਿਪੀਟ ਆਫੈਂਡਰਸ ਹੈ ਉਥੇ ਇਹ ਨਹੀਂ ਹੈ ਕਿ ਨਵੇਂ ਮੁੰਡੇ ਵੇਚ ਰਹੇ ਆ ਉਥੇ ਜਿਹੜੇ ਪੁਰਾਣੇ ਵੇਚਦੇ ਸੀ ਉਹੀ ਹੁਣ ਵੀ ਕੰਟੀਨਿਊ ਹੀ ਕਰ ਰਹੇ ਨੇ ਮੈਂ ਸਾਰਾ ਲੋਕਾਂ ਦੇ ਘਰ ਭਾਏ ਗਏ ਨੇ ਕਿਉਂ ਕਿ ਕਿਉਂਦੇ ਉਹਨਾਂ ਨੂੰ ਉਥੇ ਦੀ ਅਸੀਂ ਉਸੇ ਪ੍ਰੋਸੈਸ ਨੂੰ ਅੱਜ ਕਰ ਰਹੇ ਆ ਅਸੀਂ ਇਹਨਾਂ ਨੂੰ ਨੋਟਿਸ ਸਰਵ ਕਰਾਂਗੇ ਤੇ ਉਹ ਡ ਕੋਈ ਨਹੀਂ ਤਾਂ ਸਰ ਇਹਦੇ ਵਿੱਚ ਗਲਤੀ ਹੁੰਦੀ ਵੀ ਉਹ ਨਜਾਇਜ਼ ਕਬਜ਼ੇ ਜਿਹਨਾਂ ਨੂੰ ਕੈਪੀਟਲ ਦੋੜਿਆ ਜਾਂਦਾ ਕਿਤੇ ਰਿਪਨ ਜੀ ਉਹ ਵੀ ਇਹਨਾਂ ਲਈ ਬੀਚੂ ਚਿੰਤਾ ਕਰਤਾ ਹੈ ਦੇਖੋ ਇਟ ਇਜ਼ ਅ ਜੁਆਇੰਟ ਐਫਰਟ ਹੁੰਦਾ ਸਿਵਲ ਦਾ ਤੇ ਪੁਲਿਸ ਦਾ ਉਹਦੇ ਵਿੱਚ ਅਸੀਂ ਪ੍ਰਾਇਮਰੀਲੀ ਉਹੀ ਟਾਰਗੇਟ ਕਰਦੇ ਹਾਂ ਜਿਨ੍ਹਾਂ ਦੇ ਨਜਾਇਜ਼ ਕਬਜ਼ੇ ਇਹਨਾਂ ਕਿਤਾਵਾਂ ਕਿਤਾ ਕਿਤਾ ਨਹੀਂ ਉਹਨਾਂ ਦਾ ਪ੍ਰਾਇਮਰੀਲੀ ਸਾਡਾ ਇਹ ਹੀ ਹੁੰਦਾ ਕਿ ਜਿਨ੍ਹਾਂ ਨੇ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ ਯਾ ਰਜਿਸਟਰੀ ਨਹੀਂ ਆਇਆ ਯਾ ਗਲਤ ਕਬਜ਼ੇ ਉਹਨਾਂ ਦੇ ਟਾਈਪ ਦੇ ਦੇਖੋ ਇੱਕ ਉਹਨੂੰ ਜੋੜ ਦਿੱਤਾ ਜਾਂਦਾ ਨਾਲ ਕਿਉਂਕਿ ਉਹਨਾਂ ਤੇ ਹੀ ਮੋਸਟਲੀ ਰਜਿਸਟਰ ਵੈ ਐਫਐਨਡੀਪੀਐਸ ਯਾ ਐਫਆਈਆਰਸ ਵੀ ਉਹਨਾਂ ਦੇ ਅਗੇਂਸਟ ਰਜਿਸਟਰਡ ਹੁੰਦੀ ਹੈ ਜਿਹੜੇ ਇਹ ਡੇਟ ਬਰੋ ਕਿਤਾ ਪੜਿਆ ਐਸੇ ਵੱਡੇ ਪਤਾ ਜੀ ਇਹਨਾਂ ਨੂੰ ਕਿਥੇ ਰੁਕਣ ਦੇ ਵਾਅਦੂ ਜੀ ਕਿ ਮੈਂ ਹਾਂ ਜੀ ਇਹ ਕਿੱਥੋਂ ਲੈ ਕੇ ਆ ਰਹੇ ਹੋ ਪਿਛਲਾ ਲਿੰਕ ਹੈ ਉਹ ਵੀ ਜਾਤੀ ਚਾਲਸਾ ਹੂ ਪਿਛਲਾ ਵੀ ਹੈ ਜਦ ਇਹ ਜਿਹੜਾ ਮਨਪ੍ਰੀਤ ਮਾਣਾ ਹੈ ਜਿਹੜਾ ਮੇਨ ਇਹਦੇ ਵਿੱਚ ਅਕਿਊਜ਼ ਹੈ ਉਹਦੇ ਤੇ ਆਲਰੇਡੀ ਐਫ ਆਈ ਆਰ ਦੇ ਹੀ ਸੌਰੀ ਐਨ ਡੀ ਦੇ ਹੀ ਐਫ ਆਈ ਆਰਸ ਹੈ 21 ਸਦਰ ਬਠਿੰਡਾ 2017 ਤੋਂ ਮਤਲਬ ਹੀ ਹੈ ਪਿਛਲੇ 8 ਸਾਲਾਂ ਤੋਂ ਇਹ ਜਿਹੜਾ ਮਨਪ੍ਰੀਤ ਮਾਣਾ ਹੈ ਇਸ ਕੰਮ ਦੇ ਵਿੱਚ ਜੁਆ ਹੋਇਆ ਮੈਡਮ ਜੀ ਇਸ ਤੇ ਹੀ ਦੱਸੇ ਪੰਜ ਪਰਚੇ ਪਹਿਲਾਂ ਹਨ ਇਹਨਾਂ ਵਿੱਚ ਕਿਸ ਰੀਜ਼ਨ ਪਰਿਵਾਰਕly ਇਨਵੋਲਵ ਇਨਾਂ ਦੇ ਵਿੱਚ ਨਹੀਂ ਜੀ ਹਲੇ ਤੱਕ ਇਹੋ ਜਿਹਾ ਕੁਝ ਨਹੀਂ ਸੰਭਲਿਆ ਇਹ ਜਿਹੜਾ ਮਾਸਟਰ ਬਾਇੰਡ ਬੋਲ ਇਹ ਜਿਹੜਾ ਮੇਨ ਜੀ ਮਨਪੀਛੇ ਘੁੰਮਣਾ ਇਹ ਹੀ ਹੈ ਜੀ ਮੇਰੇ ਕੋਲ ਮੈਂ ਵਾਪਸ